ਹੈਰਾਨੀ ਹੋਵੇਗੀ ਤੁਹਾਨੂੰ ਇਹ ਗੱਲ ਸੁਣ ਕੇ ਕਿ ਇੱਕ ਮਾਂ ਦੇ ਵੱਲੋਂ ਹੀ ਆਪਣੀ 13 ਸਾਲ ਦੀ ਬੱਚੀ ਦਾ ਆਪਣੇ ਦੋਸਤਾਂ ਦੇ ਕੋਲੋਂ ਰੇਪ ਕਰਵਾਇਆ ਗਿਆ। ਬਹੁਤ ਹੀ ਸ਼ਰਮਸ਼ਾਰ ਕਰਨ ਵਾਲਾ ਇਹ ਮਾਮਲਾ ਜਿਹੜਾ ਸਾਹਮਣੇ ਆਇਆਗਾ। ਹਰਿਦੁਆਰ ਤੋਂ ਭਾਜਪਾ ਦੀ ਮਹਿਲਾ ਮੋਰਚਾ ਪ੍ਰਧਾਨ ਅਨਾਮਿਕਾ ਸ਼ਰਮਾ ਨੇ ਆਪਣੇ ਪ੍ਰੇਮੀ ਤੋਂ ਤੇ ਉਹਦੇ ਦੋਸਤਾਂ ਦੇ ਕੋਲੋਂ ਜਿਹੜਾ ਹੈਗਾ, ਮੈਂ ਕਹਿੰਦਾ ਵੱਖ-ਵੱਖ ਹੋਟਲਾਂ ਦੇ ਵਿੱਚ ਜਾ ਕੇ, ਹਰਿਦੁਆਰ, ਆਗਰਾ, ਵਰਿੰਦਾਵਨ, ਇਹਨਾਂ ਸ਼ਹਿਰਾਂ ਦੇ ਹੋਟਲਾਂ ਦੇ ਵਿੱਚ ਜਾ ਕੇ ਆਪਣੇ ਆਸ਼ਕਾਂ ਦੇ ਨਾਲ ਘੁੰਮਣ ਜਾਂਦੀ ਆ ਉੱਥੇ, ਤੇ ਆਪਣੇ ਨਾਲ ਘਰੋਂ 13 ਸਾਲ ਦੀ ਆਪਣੀ ਧੀ ਨੂੰ, ਬੱਚੀ ਨੂੰ ਵੀ ਨਾਲ ਲੈ ਕੇ ਜਾਂਦੀ ਆ ਘਰੋਂ ਬਹਾਨਾ ਲਾ ਕੇ ਆਪਣੇ ਪਤੀ ਦੇ ਕੋਲੋਂ, ਤੇ ਉੱਥੇ ਆਪ ਤੇ ਅਯਾਸ਼ੀ ਕਰਦੀ ਕਰਦੀ ਆ, ਆਪ ਤੇ ਜਿਸਮ ਫਰੋਸ਼ੀ ਕਰਦੀ ਕਰਦੀ ਆ, ਤੇ ਆਪਣੀ ਧੀ ਜਿਹੜੀ 13 ਸਾਲ ਦੀ ਬੱਚੀ ਹੈ, ਉਹਨੂੰ ਪਹਿਲਾਂ ਆਪਣੇ ਪ੍ਰੇਮੀ ਦੇ ਕੋਲ ਉਹ ਜਿਹੜੀ ਸੌਂਪਦੀ ਆ, ਤੇ ਉਸ ਤੋਂ ਬਾਅਦ ਜਿਹੜੇ ਪ੍ਰੇਮੀ ਦੇ ਨਾਲ ਉਹਦੇ ਮਿੱਤਰ ਬੇਲੀ ਆਏ ਹੁੰਦੇ ਆਗੇ, ਉਹਨਾਂ ਨੂੰ ਉਹ ਅੱਗੇ ਸੌਂਪ ਦਿੰਦਾ। ਤੁਸੀਂ ਵੇਖੋ, ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕੀਤੀਆਂ। ਰੱਬ ਤੋਂ ਬਾਅਦ, ਉਸ ਪ੍ਰਮਾਤਮਾ ਤੋਂ ਬਾਅਦ ਜੇ ਮੰਨਿਆ ਜਾਂਦਾ ਤੇ ਸਿਰਫ ਤੇ ਸਿਰਫ ਇੱਕ ਮਾਂ ਦਾ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ, ਪਰ ਅਜਿਹੀਆਂ ਔਰਤਾਂ ਮਾਂ ਦੇ ਨਾਮ ਤੇ ਵੀ ਇੱਕ ਕਲੰਕ ਨੇ। ਤੇ ਜਦੋਂ ਉੱਥੋਂ ਵਾਪਸ ਆਉਂਦੀ ਆ ਆਪਣੇ ਘਰ ਦੇ ਵਿੱਚ, ਜਿਹੜੀ ਬੱਚੀ ਆ 13 ਸਾਲਾਂ ਦੀ, ਉਹ ਗੁੰਮਸੁੰਮ ਰਹਿੰਦੀ ਆ, ਕੁਝ ਵੀ ਨਹੀਂ ਬੋਲਦੀ। ਤੇ ਜਦੋਂ ਉਹਦੇ ਪਿਤਾ ਦੁਆਰਾ ਉਹਦੇ ਕੋਲੋਂ ਪੁੱਛਿਆ ਜਾਂਦਾ ਬਾਰ-ਬਾਰ ਕਿ ਬੇਟਾ ਕੀ ਗੱਲ ਹੈ, ਚੁੱਪ ਕਿਉਂ ਰਹਿੰਦੀ ਆ, ਤੇ ਉਸ ਬੱਚੀ ਨੇ ਜਿਹੜਾ ਹੈਗਾ ਵਾ ਆਪਣੇ ਬਾਪ ਨੂੰ ਸਾਰੀ ਦੀ ਸਾਰੀ ਵਾਰਤਾਲਾਪ ਆ ਜਿਹੜੀ ਦੱਸ ਦਿੱਤੀ ਕਿ ਮੇਰੀ ਮਾਂ ਨੇ, ਮੰਮੀ ਨੇ ਮੇਰੇ ਨਾਲ ਅਜਿਹਾ ਕੁਛ ਆ ਜਿਹੜਾ ਉਹ ਕਰਵਾਇਆਗਾ। ਵੇਖੋ, ਦਰਿੰਦਗੀ ਦੀਆਂ ਸਾਰੀਆਂ ਹੱਦਾਂ ਜਿਹੜੀਆਂ ਇਸ ਔਰਤ ਨੇ ਪਾਰ ਕੀਤੀਆਂ। ਕਿ ਇੱਕ ਪਾਸੇ ਤਾਂ ਇਹ ਦੇਖੋ ਕਿ ਨਾਲ ਇੱਕ ਲੈਟਰ ਵੀ ਜਾਰੀ ਕੀਤਾ ਭਾਜਪਾ ਨੇ, ਤੁਸੀਂ ਵੇਖ ਸਕਦੇ ਹੋ ਨਾਲ ਵੀਡੀਓ ਤੇ ਚੱਲ ਰਿਹਾ, ਜਿੱਥੇ ਉਹਨਾਂ ਨੇ 4/6/2025 ਦਾ ਇਹ ਲੈਟਰ ਹੈਗਾ, ਪਰ ਉਹਦੇ ਵਿੱਚ ਇਹ ਜ਼ਿਕਰ ਕਰ ਦਿੱਤਾ ਗਿਆ ਕਿ ਇਸ ਮਹਿਲਾ ਨੂੰ ਅਸੀਂ ਤਾਂ 2024 ਦੇ ਵਿੱਚ ਹੀ ਪਾਰਟੀ ਦੇ ਵਿੱਚੋਂ ਬਰਖਾਸਤ ਕਰ ਦਿੱਤਾ ਗਿਆ ਸੀ। ਪਰ ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਕਿ ਇਸ ਮਹਿਲਾ ਦੇ ਫੋਨ ਦੇ ਵਿੱਚ ਭਾਜਪਾ ਦੇ ਲੀਡਰਾਂ ਦੇ ਨਾਲ, ਵੱਡੇ ਲੀਡਰਾਂ ਦੇ ਨਾਲ ਫੋਟੋਆਂ ਵੀ ਨੇ। ਤੁਸੀਂ ਵੇਖੋ, ਜਦੋਂ ਇੱਕ ਪ੍ਰਧਾਨ ਨੇ, ਇਹ ਲੇਡੀਜ਼ ਨੂੰ ਪ੍ਰਧਾਨ ਲਾਇਆ ਗਿਆ ਹਰਿਦੁਆਰ ਤੋਂ ਜਿਹੜਾ ਹੈਗਾਗਾ, ਜਿਹੜਾ ਕਿ ਭਾਜਪਾ ਦੀ ਮਹਿਲਾ ਮੋਰਚਾ ਪ੍ਰਧਾਨ ਸੀ ਇਹ ਅਨਾਮਿਕਾ ਸ਼ਰਮਾ, ਇੱਕ ਜ਼ਿੰਮੇਵਾਰ ਸ਼ਖਸ ਹੋ ਕੇ ਜਦੋਂ ਅਜਿਹੀਆਂ ਹਰਕਤਾਂ ਕਰਦੇ ਨੇ, ਅਜਿਹੇ ਦਰਿੰਦਗੀ ਭਰੇ ਕੰਮ ਕਰਦੇ ਨੇ, ਤੇ ਜਿਹੜੇ ਉਹਨਾਂ ਨੂੰ ਫੋਲੋ ਕਰਦੇ ਨੇ ਜਾਂ ਜਿਨ੍ਹਾਂ ਨੂੰ ਇਹ ਦੱਸਦੇ ਨੇ ਕਿ ਅਸੀਂ ਸਮਾਜ ਦਾ ਆਹ ਭਲਾ ਕਰਾਂਗੇ, ਅਸੀਂ ਦੇਸ਼ ਲਈ ਆਹ ਕਰਾਂਗੇ, ਦੇਸ਼ ਤਰੱਕੀ ਕਰੂਗਾ, ਉਹਨਾਂ ਦੇ ਉੱਪਰ ਕੀ ਬੀਤਦੀ ਹੋਵੇਗੀ, ਕੀ ਇਸ ਤਰ੍ਹਾਂ ਦੀ ਤਰੱਕੀ ਹੋਵੇਗੀ? ਜਦੋਂ ਉਸ ਬੱਚੀ ਨੇ ਆਪਣੇ ਫਾਦਰ ਨੂੰ ਇਹ ਗੱਲ ਦੱਸੀ, ਮੇਰੇ ਚੁੱਪ ਰਹਿਣ ਦੀ ਇਹ ਵਜ੍ਹਾ ਕਿ ਮਾਂ ਨੇ ਮੇਰੇ ਨਾਲ ਆਪਣੇ ਦੋਸਤਾਂ ਦੇ ਕੋਲੋਂ, ਆਪਣੇ ਬਾਏਫਰੈਂਡ ਦੇ ਕੋਲੋਂ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕੀਤੀਆਂ, ਤੇ ਪੁਲਿਸ ਦੇ ਕੋਲ ਜਿਹੜਾ ਇਹ ਹੈਗਾਗਾ ਮਾਮਲਾ ਪੁੱਜਦਾ ਤੇ ਮਾਮਲੇ ਦੇ ਵਿੱਚ ਜ਼ਿਕਰ ਕੀਤਾ ਜਾਂਦਾ, ਪੁਲਿਸ ਨੇ ਕੀ ਕਿਹਾ, ਤੁਸੀਂ ਵੀ ਪਹਿਲਾਂ ਇਸ ਨੂੰ ਸੁਣੋ।
थाना रानीपुर में एक मामला हमारे संज्ञान में आया था, जिसमें एक नाबालिग बच्ची द्वारा अपने मां के ऊपर आरोप लगाए गए थे। पुलिस ने तत्काल मामले को संज्ञान में लिया। इसमें अभियोग पंजीकृत करके पीड़िता का 164 के बयान और उसका मेडिकल कराया गया। मेडिकल में कही गई बातों की पुष्टि हुई है। प्रथम दृष्टया मामले को सही मानते हुए पुलिस के द्वारा आरोपियों की अरेस्टिंग की गई है, उन्हें न्यायिक अभिरक्षा में भेजा गया है और इसमें जो भी व्यक्ति सम्मिलित है, अगर वो उसकी गलती है, उसने इस तरीके का गलत काम किया है, उसके खिलाफ पुलिस सख्ती से कार्रवाई।
ਇਹ ਜਿਹੜਾ ਹੈਗਾ ਹਰਿਦੁਆਰ ਉੱਤਰਾਖੰਡ ਦੇ ਕੋਤਵਾਲੀ ਰਾਣੀਪੁਰ ਦੇ ਵਿੱਚ ਇਹ ਮਾਮਲਾ ਦਰਜ ਹੋਇਆ। ਕਿੰਨਾ ਸ਼ਰਮਸ਼ਾਰ ਆ, ਕਲਯੁਗ ਬਿਲਕੁਲ ਸਿਖਰਾਂ ਤੇ ਆ, ਕਿਉਂਕਿ ਮਾਂ ਚਾਹੇ ਬਾਪ ਆਪਣੇ ਬੱਚਿਆਂ ਦੇ ਲਈ ਠੱਗੀਆਂ ਧੋਖੇ ਤਾਂ ਕਰਦੇ ਬਹੁਤ ਸੁਣੇ ਸੀ, ਜਾਂ ਕਦੇ ਮਾਂ ਆਪਣੇ ਬੱਚਿਆਂ ਦੀ ਮਜਬੂਰੀ ਦੇ ਮਾਰੀ ਗਲਤ ਕੰਮ ਕਰਦੇ ਕਈ ਵਾਰੀ ਬਹੁਤ ਵੇਖੇ ਸੀ, ਪਰ ਆਹ ਤੁਸੀਂ ਦੇਖੋ, ਨਾ ਤੇ ਕੋਈ ਮਜਬੂਰੀ ਆ, ਸਿਰਫ ਤੇ ਸਿਰਫ ਇੱਕ ਉਹ ਗੰਦੇ ਸ਼ੌਂਕ ਨੇ ਜਿਨ੍ਹਾਂ ਨੂੰ ਸਾਡਾ ਸਮਾਜ ਐਕਸੈਪਟ ਨਹੀਂ ਕਰਦਾ। ਤੁਸੀਂ ਦੇਖੋ, ਜਦੋਂ ਇਸ ਤਰੀਕੇ ਦੇ ਇੱਕ ਪਾਸੇ ਇਹ ਲੀਡਰ ਬਣਦੇ ਨੇ, ਇੱਕ ਪਾਸੇ ਦੇਸ਼ ਦੀਆਂ ਤਰੱਕੀ ਦੀਆਂ ਗੱਲਾਂ ਕਰਦੇ ਨੇ। ਭਾਜਪਾ ਦੇ ਵੱਲੋਂ ਇਸ ਔਰਤ ਨੂੰ ਮਹਿਲਾ ਪ੍ਰਧਾਨ ਲਗਾਇਆ ਗਿਆ ਸੀ। ਤੁਸੀਂ ਇਹ ਸੋਚੋ ਵੀ ਸਟੇਜਾਂ ਤੋਂ ਇੱਕ ਸਾਰਥਿਕ ਭਾਸ਼ਾ ਦੇ ਵਿੱਚ ਚੰਗੇ ਚੰਗੇ ਭਾਸ਼ਣ ਦੇਣੇ, ਲੋਕਾਂ ਦੇ ਹੱਕਾਂ ਦੀ ਗੱਲ ਕਰਨੀ, ਦੇਸ਼ ਦੀ ਤਰੱਕੀ ਦੀ ਗੱਲ ਕਰਨੀ, ਲੋਕਾਂ ਦੇ ਵਿੱਚ ਚੰਗੀ ਛਵੀ ਬਣਾ ਲੈਣੀ, ਤਸਵੀਰ ਚੰਗੀ ਬਣਾ ਲੈਣੀ, ਪਰ ਅੰਦਰ ਦੇ ਇਹ ਕੁਕਰਮ, ਦਰਿੰਦਗੀ ਭਰੇ ਕੰਮ ਜਦੋਂ ਸਾਹਮਣੇ ਆਏ ਤਾਂ ਕੀ ਬੀਤਦੀ ਹੋਊਗੀ ਜਿਹੜੇ ਇਹਨੂੰ ਸੁਣਨ ਦੇ ਵਾਸਤੇ ਜਾਂਦੇ ਸੀ। ਤੇ ਮੈਂ ਇਹ ਜ਼ਰੂਰ ਕਹਿਣਾ ਕਿ ਇਸ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ, ਪਰ ਪਾਰਟੀ ਨੇ ਇਹ ਜ਼ਰੂਰ ਪੱਲਾ ਝਾੜ ਲਿਆ ਕਿ ਅਸਲ ਦੇ ਵਿੱਚ ਅਸੀਂ ਇਹਨੂੰ 2024 ਦੇ ਵਿੱਚੋਂ ਬਰਖਾਸਤ ਕਰ ਦਿੱਤਾ ਸੀ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਆਪਣੀ ਹੀ ਬੱਚੀ ਦੇ ਨਾਲ ਦਰਿੰਦਗੀ ਕਰਨ ਵਾਲੀ ਇਸ ਮਹਿਲਾ ਆਪਣਾ ਔਰਤ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ।